ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬ੍ਰਹਮਲੀਨ ਸੰਤ ਬਾਬਾ ਬੂਟਾ ਦਾਸ ਜੀ ਮਹਾਰਾਜ ਕੀ ਜੈ। ਸਭੀ ਮਹਾਂਪੁਰਸ਼ੋਂ ਕੀ ਜੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਡੇਰਾ ਨੂਰਪੁਰ ਦੋਨਾ, ਉਦਾਸੀ ਡੇਰਾ ਭਰਮਤੋੜ ਸੰਪਰਦਾਇਕ, ਜੋ ਕਿ ਹਰ ਸਾਲ ਦੀ ਤਰ੍ਹਾਂ ਜੋ ਪਿਛਲੇ ਸਾਲ ਵੀ ਵਿਆਹ ਸਮਾਗਮਾਂ ਦਾ ਸਮਾਂ ਰੱਖਿਆ ਗਿਆ, ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਕਾਰਜ ਕੀਤੇ ਗਏ। ਸੋ ਇਸ ਵਾਰ ਵੀ 2 ਨਵੰਬਰ, ਜੋ ਕਿ ਸੰਤ ਮਹਾਂਪੁਰਸ਼ ਸੰਤ ਬਾਬਾ ਬੂਟਾ ਦਾਸ ਜੀ ਭਰਮਤੋੜ, ਉਹਨਾਂ ਦੀ ਮਹਾਨ ਬਰਸੀ ਆ ਰਹੀ ਹੈ। ਉਹਨਾਂ ਦੀ ਮਹਾਨ ਬਰਸੀ ਦੀ ਯਾਦ ਵਿੱਚ ਜੋ ਕਿ ਵਿਆਹ ਦੇ ਕਾਰਜ ਕੀਤੇ ਜਾ ਰਹੇ ਹਨ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪੋ ਆਪਣਾ ਬਣਦਾ ਯੋਗਦਾਨ, ਬਣਦੀ ਸੇਵਾ ਕਰਨ ਦੀ ਕਿਰਪਾਲਤਾ ਕਰਨੀ ਹੈ ਜੀ। ਸੋ ਅੱਜ ਦੀ ਇਹ ਮੈਨੇਜਿੰਗ ਕਮੇਟੀ ਵੱਲੋਂ ਪਹਿਲੀ ਮੀਟਿੰਗ ਜੋ ਕਿ ਇਹਨਾਂ ਵਿਸ਼ਿਆਂ ਤੇ ਹੋਈ ਹੈ, ਸੰਪੂਰਨ ਹੋਈ ਹੈ। ਸੋ ਮਾਲਕ ਚੜ੍ਹਦੀਆਂ ਕਲਾ ਤੇ ਹਰ ਮੈਦਾਨ ਦੀ ਫਤਿਹ ਬਖਸ਼ਿਸ਼ ਕਰਨ, ਤੰਦਰੁਸਤੀਆਂ ਬਖਸ਼ਿਸ਼ ਕਰਨ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।